ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੈਂ ਜੁਝਾਰ ਸਿੰਘ ਆਪਣਾ ਪੰਜਾਬ ਚੈਨਲ ਤੇ ਅੱਜ ਪਹੁੰਚਿਆ ਹਾਂ ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਤੇ, ਜਿੱਥੇ ਕਿ ਅੱਜ ਬਾਬਾ ਬਲਵੀਰ ਸਿੰਘ ਜੀ ਬਾਬਾ ਬਲਵੀਰ ਸਿੰਘ ਜੀ ਬੁੱਢਾ ਦਲ ਛਿਆਨਵੇਂ ਕਰੋੜੀ ਪਹੁੰਚੇ ਹੋਏ ਨੇ ਤੇ ਤੇ ਬਾਬਾ ਮਨਮੋਹਨ ਸਿੰਘ ਬਾਰਨ ਤੋਂ ਅਤੇ ਬਾਬਾ ਦਰਸ਼ਨ ਸਿੰਘ ਮੁਲੇਪੁਰ ਵਾਲੇ ਟੌਹੜਾ ਜੀ ਤੇ ਬਾਬਾ ਬਲਵੀਰ ਸਿੰਘ ਜੀ ਉਹਨਾਂ ਨਾਲ ਕਰਦੇ ਹਾਂ ਗੱਲ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਤੇ ਬਾਬਾ ਜੀ ਅੱਜ ਪਹੁੰਚੇ ਹੋਏ ਨੇ ਸਾਹਿਬਜ਼ਾਦਿਆਂ ਦੀ ਸਭਾ ਤੇ ਤੇ ਭਵਾਨਗੜ੍ਹ ਸਾਹਿਬ, ਗੁਰਦੁਆਰਾ ਭਵਾਨਗੜ੍ਹ ਸਾਹਿਬ। ਬਾਬਾ ਬਲਵੀਰ ਸਿੰਘ ਜੀ ਦੇ ਆਪਣੇ ਨਾਲ ਨੇ ਚੈਨਲ ਤੇ ਦੇ ਤੇ ਆਪਾਂ ਗੱਲ ਕਰਦੇ ਹਾਂ ਬਾਬਾ ਜੀ ਨਾਲ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ ਜੀ।
ਮੇਰੇ ਵੱਲੋਂ ਬਾਬਾ ਮਨਮੋਹਨ ਸਿੰਘ ਜੀ ਮਹਾਂਪੁਰਖਾਂ ਨੇ।
ਹਾਂਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਤੇ ਬਾਬਾ ਜੀ ਮਨਮੋਹਨ ਸਿੰਘ ਜੀ ਨੇ, ਜੋ ਕਿ ਪਿੰਡ ਬਾਰਨ ਤੋਂ। ਹਾਂਜੀ ਹਾਂਜੀ ਤੇ ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ, ਕੁਛ ਸਿੱਖ ਕੌਮ ਬਾਰੇ ਵੀ ਦੱਸਣਗੇ ਤੇ ਜਿਹੜੀ ਇੱਥੇ ਸ਼ਹੀਦੀ ਸਭਾ ਏ, ਹੁਣ ਕਈ ਅੱਜ ਕੱਲ੍ਹ ਸਾਡੇ ਜਿਹੜੇ ਭੈਣ ਭਰਾ ਨੇ, ਬੱਚੇ ਨੇ ਨਵੇਂ, ਉਹਨਾਂ ਨੂੰ ਨਹੀਂ ਪਤਾ ਹੈਗਾ ਸਭਾ ਬਾਰੇ, ਉਹ ਮੇਲਾ ਸਮਝ ਕੇ ਆਉਂਦੇ ਨੇ ਇੱਥੇ। ਤੇ ਬਾਬਾ ਜੀ ਇਹ ਦੱਸੋ ਜੀ, ਉਹਨਾਂ ਥੋੜ੍ਹਾ ਜਿਹਾ ਪ੍ਰਚਾਰ ਦਿਓ, ਜਿਹੜੇ ਥੋੜ੍ਹਾ ਜਿਹਾ ਗਿਆਨ ਨਹੀਂ ਹੈਗਾ ਜੀ ਇਹਨਾਂ ਨੂੰ, ਬੱਚਿਆਂ ਨੂੰ, ਨਵੇਂ ਪੀੜ੍ਹੀ ਦੇ ਬੱਚੇ ਨੇ ਸਾਡੇ, ਹੈ ਨਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਜੋ ਸ਼ਹੀਦਾਂ ਦੇ ਖੂਨ ਨਾਲ ਲੱਥ-ਪੱਥ ਜ਼ਮੀਨ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ, ਸਾਹਿਬ ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ, ਉਹਨਾਂ ਦਾ ਜੋ ਇੱਥੇ ਸ਼ਹੀਦੀ ਹੋਈ ਹੈ, ਉਸ ਸਥਾਨ ਤੇ ਆਪਾਂ ਬੈਠੇ ਹਾਂ ਜਿੱਥੇ ਉਹਨਾਂ ਦੇ ਸਰੀਰਾਂ ਨੂੰ ਸ਼ਹੀਦ ਕਰਨ ਤੋਂ ਬਾਅਦ ਵਿੱਚ ਸੁੱਟ ਦਿੱਤਾ ਗਿਆ ਸੀ। ਗੁਰਦੁਆਰਾ ਬਬਾਨਗੜ੍ਹ ਸਾਹਿਬ ਬਹੁਤ ਹੀ ਸਤਿਕਾਰਯੋਗ ਸੇਵਾ ਰਤਨ, ਪੰਥ ਰਤਨ ਸਿੰਘ ਸਾਹਿਬ Jathedar Baba Balbir singh ji ਛਿਆਨਵੇਂ ਕਰੋੜੀ ਮੁਖੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਚੱਲਦਾ ਵਹੀਰ, ਉਹਨਾਂ ਦੀ ਅਗਵਾਈ ਵਿੱਚ ਬਹੁਤ ਭਾਰੀ ਪੰਡਾਲ ਸਜਾਏ ਗਏ ਨੇ। ਦੀਵਾਨ ਤਿੰਨ ਚਾਰ ਦਿਨ ਤੋਂ ਚੱਲ ਰਹੇ ਨੇ ਅਤੇ ਇਸੇ ਤਰ੍ਹਾਂ ਲੰਗਰਾਂ ਦੀਆਂ ਸੇਵਾ ਬਹੁਤ ਭਾਰੀ ਮਾਤਰਾ ਚੱਲ ਰਹੀਆਂ ਨੇ। ਸੋ ਨਾਲ ਦੀ ਨਾਲ ਸ੍ਰੀ ਅਖੰਡ ਪਾਠ ਸਾਹਿਬ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ, ਦਸਮ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਅਤੇ ਨਾਲ ਅੰਮ੍ਰਿਤ ਸੰਚਾਰ ਪਰਸੋਂ ਤੋਂ ਚੱਲ ਰਿਹਾ ਹੈ ਅਤੇ ਪਰਸੋਂ ਤੱਕ ਲਗਾਤਾਰ ਅੰਮ੍ਰਿਤ ਸੰਚਾਰ ਚੱਲਣਾ ਹੈ। ਜਿਨ੍ਹਾਂ ਜਣਿਆਂ ਨੇ ਭਾਈ ਖੰਡੇ ਬਾਟੇ ਦਾ ਅੰਮ੍ਰਿਤ ਨਾ ਪਾਨ ਨਹੀਂ ਕੀਤਾ, ਉਹ ਬੁੱਢਾ ਦਲ ਦੀ ਛਾਉਣੀ ਆ ਕੇ ਅੰਮ੍ਰਿਤ ਪਾਨ ਕਰੋ। ਇੱਥੇ ਇਹ ਇੱਕ ਵੱਡਾ ਲਾਭ ਹੈ ਕਿ ਨਾਲ ਲਾਇਸੈਂਸ ਇਸ਼ੂ ਕੀਤੇ ਜਾਂਦੇ ਨੇ ਕਿ ਜਿਹੜੇ ਰਵਾਇਤੀ ਹਥਿਆਰ ਨੇ ਉਹ ਤੁਹਾਨੂੰ ਕੋਈ ਰੋਕ ਨਹੀਂ ਸਕਦਾ, ਨਹੀਂ ਤੇ ਅੱਜ ਕੱਲ੍ਹ ਰੋਕਿਆ ਜਾ ਰਿਹਾ ਹੈ। ਬੁੱਢਾ ਦਲ ਦੇ ਇਸ ਪਾਵਨ ਸਥਾਨ ਤੇ ਖੰਡੇ ਬਾਟੇ ਦਾ ਅੰਮ੍ਰਿਤ ਅ, ਪ੍ਰਚਾਰ ਸੰਚਾਰ ਹੋ ਰਿਹਾ ਹੈ। ਆ ਕੇ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ। ਇਹੋ ਸੱਚੀ ਤੇ ਸੁੱਚੀ ਸ਼ਰਧਾਂਜਲੀ ਸਾਹਿਬਜ਼ਾਦਿਆਂ ਨੂੰ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਆਪਣੇ ਚੈਨਲ ਦੇ ਜ਼ਰੀਏ ਬਾਬਾ ਮਨਮੋਹਨ ਸਿੰਘ ਜੀ, ਜੋ ਕਿ ਪਟਿਆਲੇ ਵਾਲੇ ਨੇ, ਕਥਾ ਪ੍ਰਚਾਰਕ ਵੀ ਨੇ, ਤੇ ਬਹੁਤ ਹੀ ਵਧੀਆ ਆਪਾਂ ਨੂੰ ਵਧੀਆ ਆਪਣੇ ਤਰੀਕੇ ਨਾਲ ਸਮਝਾਇਆ ਹੈ। ਜਿਹੜੇ ਹੁਣ ਦੇਖੋ ਜੀ ਨਵੇਂ ਨੌਜਵਾਨ ਪੀੜ੍ਹੀ ਆ, ਉਹਨਾਂ ਨੂੰ ਸਮਝਣਾ ਸ- ਚਾਹੀਦਾ ਏ, ਜਿਹੜਾ ਉਹ ਆਪਣੇ ਸਿੱਖ ਕੌਮ ਤੋਂ ਦੂਰ ਹੁੰਦੇ ਜਾ ਰਹੇ ਨੇ, ਪਿਛੜਦੇ ਜਾ ਰਹੇ ਨੇ, ਤੇ ਸਿੱਖ ਕੌਮ ਦੇ ਵਿੱਚ ਆਉਣ, ਗੁ- ਗੁਰੂ ਘਰ ਆਉਣਗੇ ਤਾਂ ਉਹਨਾਂ ਨੂੰ ਕੁਝ ਪਤਾ ਲੱਗੂਗਾ ਗੁਰੂ ਦੀ ਮਰਿਆਦਾ ਬਾਰੇ ਅਤੇ ਅੰਮ੍ਰਿਤ ਦਾ ਸੰਚਾਰ ਕਰਨਾ, ਅੰਮ੍ਰਿਤ ਸ- ਛਕੋ ਤੇ ਸਿੰਘ ਸਜੋ। ਤੇ ਬਹੁਤ ਵ- ਵਧੀਆ ਬਾਬਾ ਜੀ ਨੇ ਸਪੀਚ ਦਿੱਤੀ ਆਪਣੇ ਚੈਨਲ ਤੇ।